ਸਕੂਲ ਜਾਣ ਲੱਗੇ ਬੱਚੇ ਲੇਟ ਹੋ ਜਾਂਦੇ ਨੇ, ਬੱਚਿਆਂ ਨੂੰ ਦੇਰੀ ਹੋ ਜਾਂਦੀ ਹੈ ਤੇ ਬੱਚੇ ਅਧਿਆਪਕਾਂ ਤੋਂ ਡਰਦੇ ਹੋਏ ਸਕੂਲ ਤੋਂ ਭੱਜ ਜਾਂਦੇ ਨੇ। ਜਾਂ ਤਸਵੀਰਾਂ ਪੰਜਾਬ ਦੀਆਂ ਸਾਹਮਣੇ ਆ ਰਹੀਆਂ ਨੇ, ਇੱਕ ਨਾਮੀ ਸ਼ਹਿਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਬੱਚਿਆਂ ਨੂੰ ਚੁਤਾਲੀ ਕਿਲੋਮੀਟਰ ਦੂਰ ਤੋਂ ਬਰਾਮਦ ਕੀਤਾ ਗਿਆ ਜਾਂ ਉਸ ਤੋਂ ਬਾਅਦ ਕਿਸੇ ਵੱਲੋਂ ਲਿਫਟ ਦਿੱਤੀ ਗਈ ਹੈ ਤੇ ਫਿਰ ਉਹਨਾਂ ਨੂੰ ਉਹਨਾਂ ਦੇ ਸ਼ਹਿਰ ਦੇ ਵਿੱਚ ਛੱਡਿਆ ਜਾਂਦਾ ਹੈ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਹਾਂ। ਦਰਅਸਲ ਸੱਤਵੀਂ ਕਲਾਸ 'ਚ ਪੜ੍ਹਦੇ ਦੋ ਬੱਚੇ ਲੌਂਗੋਵਾਲ ਸਕੂਲ 'ਚੋਂ ਲੇਟ ਹੋਣ ਕਰਕੇ ਅਧਿਆਪਕਾਂ ਤੋਂ ਡਰ ਗਏ ਅਤੇ ਸਕੂਲ ਤੋਂ ਭੱਜ ਗਏ। ਸਕੂਲ ਜਾਣ ਦੀ ਬਜਾਏ ਉਹ ਫਰਾਰ ਹੋ ਜਾਂਦੇ ਨੇ। ਲੌਂਗੋਵਾਲ ਤੋਂ ਚੁਤਾਲੀ ਕਿਲੋਮੀਟਰ ਦੂਰ ਲਹਿਰੇ ਗਾਗੇ ਤੱਕ ਬੱਚੇ ਪਹੁੰਚ ਗਏ। ਲੌਂਗੋਵਾਲ ਤੋਂ ਸੁਨਾਮ ਕੋਈ ਲਿਫਟ ਲੈ ਕੇ ਅਤੇ ਫਿਰ ਸੁਨਾਮ ਤੋਂ ਲਹਿਰੇ ਗਾਗੇ ਦੀ ਬੱਸ 'ਚ ਬੈਠ ਕੇ ਲਹਿਰਾ ਗਾਗਾ ਪਹੁੰਚੇ ਨੇ। ਲਹਿਰਾ ਗਾਗਾ ਬੱਸ ਸਟੈਂਡ ਤੇ ਡਿਊਟੀ ਕਰ ਰਹੇ ਪੁਲਿਸ ਮੁਲਾਜ਼ਮਾਂ ਨੂੰ ਬੱਚਿਆਂ ਦੀਆਂ ਹਰਕਤਾਂ ਤੇ ਸ਼ੱਕ ਹੋਇਆ। ਪੁੱਛ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਬੱਚੇ ਲੌਂਗੋਵਾਲ ਸਕੂਲ ਤੋਂ ਡਰ ਕੇ ਭੱਜੇ ਨੇ। ਦੋਵੇਂ ਬੱਚਿਆਂ ਦੀ ਉਮਰ ਗਿਆਰਾਂ ਤੋਂ ਬਾਰਾਂ ਸਾਲ ਦੱਸੀ ਜਾ ਰਹੀ ਹੈ। ਪੁਲਿਸ ਨੇ ਬੱਚਿਆਂ ਨੂੰ ਆਪਣੇ ਕੋਲ ਸੰਭਾਲਿਆ ਤੇ ਮਾਪਿਆਂ ਨੂੰ ਬੁਲਾ ਕੇ ਮਾਪਿਆਂ ਦੇ ਸਪੁਰਦ ਬੱਚਿਆਂ ਨੂੰ ਕਰ ਦਿੱਤਾ। ਉਧਰ ਹੀ ਮਾਪਿਆਂ ਵੱਲੋਂ ਪੁਲਿਸ ਦਾ ਧੰਨਵਾਦ ਕੀਤਾ ਗਿਆ ਅਤੇ ਕਿਹਾ ਗਿਆ ਕਿ ਅਸੀਂ ਸਵੇਰ ਤੋਂ ਹੀ ਬੱਚਿਆਂ ਨੂੰ ਲੱਭ ਰਹੇ ਸੀ, ਸ਼ੁਕਰ ਹੈ ਪੁਲਿਸ ਦੇ ਹੱਥ ਲੱਗੇ ਨੇ, ਨਾ ਕਿ ਕਿਸੇ ਅਪਰਾਧੀਆਂ ਦੇ। ਜੇਕਰ ਬੱਚੇ ਗਲਤ ਵਿਅਕਤੀ ਦੇ ਹੱਥ ਲੱਗ ਜਾਂਦੇ ਤਾਂ ਪਤਾ ਨਹੀਂ ਕੀ ਹੋਣਾ ਸੀ।
ਕੀ ਨਾਮ ਹੈ ਜੀ ਤੁਹਾਡਾ?
ਪੂਜਾ ਕੌਰ ਵੀਰੇ।
ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਪਟਾਲ ਖੁਰਦ ਵੀਰੇ।
ਇਹ ਜਿਹੜੇ ਬੱਚੇ ਮਿਲੇ ਆ ਪੁਲਿਸ ਨੇ ਤੁਹਾਡੇ ਹਵਾਲੇ ਕੀਤੇ ਆ, ਕਿੱਥੋਂ ਦੇ ਨੇ ਨੇ ਕੀ ਕਿਵੇਂ ਭੱਜ ਕੇ ਆਏ ਨੇ, ਕੀ ਗੱਲ ਹੈ?
ਵੀਰੇ, ਇਹ ਲੌਂਗੋਵਾਲ ਦੇ ਰਹਿਣ ਵਾਲੇ ਨੇ ਅਤੇ ਸਕੂਲ ਗਏ ਸੀ, ਸਕੂਲ 'ਚੋਂ ਕਿਤੇ ਹੋ ਗਈ ਹੋਣੀ ਬੱਚਿਆਂ ਤੋਂ ਲਾਪਰਵਾਹੀ, ਉਹ ਇੱਧਰ ਆ ਗਏ ਅਤੇ ਇੱਥੇ ਪੁਲਿਸ ਵਾਲਿਆਂ ਨੂੰ ਕਿਤੇ ਮਿਲੇ ਹੋਣਗੇ ਅਫਸਰਾਂ ਨੂੰ, ਉਹਨਾਂ ਨੇ ਆਪਣੇ ਕੋਲ ਰੱਖ ਕੇ ਸਾਨੂੰ ਕਾਲ ਕਰਤੀ। ਅਸੀਂ ਮੌਕੇ 'ਤੇ ਆ ਕੇ ਬੱਚਿਆਂ ਨੂੰ ਲੈ ਗਏ। ਉਹਨਾਂ ਦਾ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਸਾਡੇ ਬੱਚਿਆਂ ਨੂੰ ਸੇਫ ਅਤੇ ਸਾਨੂੰ ਫੜਾਤਾ, ਅਸੀਂ ਆਪਣੇ ਘਰ ਲਿਜਾਣ ਜੋਗੇ ਹੈਗੇ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਜੀ।
ਕਿੱਥੋਂ ਆਏ ਹੋ ਤੁਸੀਂ?
ਲੌਂਗੋਵਾਲ ਤੋਂ ਜੀ।
ਕੀ ਗੱਲ ਹੋਈ ਸੀ, ਬੱਚੇ ਕਿੱਥੋਂ ਭੱਜੇ ਨੇ, ਕੀ ਗੱਲਬਾਤ ਹੈ, ਸਾਰੀ ਜਾਣਕਾਰੀ।
ਇਹ ਲੌਂਗੋਵਾਲ ਦੇ ਬੱਚੇ ਨੇ ਜੀ, ਮਹਿਰੇ ਸਿੱਖਾਂ ਦੇ ਮੁੰ- ਬੱਚੇ ਨੇ ਜੀ। ਸਵੇਰੇ ਸਕੂਲ ਗਏ, ਤਿਆਰ ਹੋ ਕੇ ਜਾਂਦੇ ਤੇ ਜੀ, ਘਰੋਂ ਵਾਗੇ ਉੱਥੇ ਬੱਸ ਅੱਡੇ ਤੋਂ ਕਿਤੇ ਹੋਟਲ ਕੇ ਕਿਸੇ ਪਾਸੇ ਚੜ੍ਹ ਗਏ, ਸੁਨਾਮ ਆ ਗਏ, ਸੁਨਾਮ ਤੋਂ ਲਹਿਰੇ ਆ ਗਏ। ਰਸਤੇ 'ਚ ਸੁਨਾਮ 'ਚ ਕਿਸੇ ਨੇ ਫੋਨ ਕਰਕੇ ਪੁਲਿਸ ਨੂੰ, ਲਹਿਰੇ ਪੁਲਿਸ ਨੂੰ ਦੱਸਤਾ ਵੀ ਐਂ ਕਰਕੇ ਬੱਚੇ ਨੇ। ਪੁਲਿਸ ਜਾ ਕੇ ਬੱਸ ਅੱਡੇ ਤੋਂ ਉਹਨਾਂ ਨੂੰ ਉਰੇ ਲੈ ਆਈ। ਉਸ ਤੋਂ ਬਾਅਦ ਪੁਲਿਸ ਨੇ ਸਾਨੂੰ ਫੋਨ ਕਰਿਆ ਵੀ ਭਾਈ ਲੌਂਗੋਵਾਲ ਦੇ ਬੱਚੇ ਨੇ, ਮੈਂ ਐਮ ਸੀ ਹੋਣ ਦੇ ਨਾਤੇ ਇਹਨਾਂ ਦੇ ਨਾਲ ਆਇਆ ਗਾ। ਅਸੀਂ ਹੁਣ ਲਹਿਰਾ ਪੁਲਿਸ ਦਾ ਅਤੇ ਡੀ ਐਸ ਪੀ ਸਾਹਿਬ ਦਾ ਬਹੁਤ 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 ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਨੂੰ ਬੱਚੇ ਜਿਵੇਂ ਵੀ ਹੈਗੇ ਤੇ ਉਸੇ ਲੋਟੀ ਸਾਨੂੰ ਇਹਨਾਂ ਨੇ ਸਪੁ- ਸਪੁਰਦ ਕਰ ਦਿੱਤੇ।
ਕੀ ਕਹਿਣਾ ਚਾਹੋਗੇ ਜਿਹੜੇ ਇਹੋ ਜਿਹੇ ਬੱਚੇ ਘਰੋਂ ਭੱਜ ਜਾਂਦੇ ਨੇ ਜਾਂ ਕਿਵੇਂ?
ਇਹ ਬੱਚਿਆਂ ਦੇ ਭਵਿੱਖ ਬਾਰੇ ਤਾਂ ਬਹੁਤ ਬੁਰੀ ਗੱਲ ਹੈ ਜੀ। ਜੇ ਕਿਤੇ ਹੋਰ ਕਿਸੇ ਹੱਥ ਲੱਗ ਜਾਂਦੇ, ਇਹਨਾਂ ਨੂੰ ਗੂੰਗੇ ਬੋਲੇ ਕਰਕੇ ਮੰਗਣ ਲਾਉਂਦੇ ਜੀ, ਪਤਾ ਨਹੀਂ ਕਿੱਥੇ ਸਿੱਟਦੇ, ਕਿੱਥੇ ਨਾ ਸਿੱਟਦੇ। ਇਹ ਤਾਂ ਉਹ ਬੱਚ ਉਹ ਜਿਹਨਾਂ ਨੇ ਸੁਨੇਹਾ ਲਾਇਆ ਪੁਲਿਸ ਨੂੰ, ਅਸੀਂ ਉਹਦਾ ਵੀ ਬਹੁਤ ਧੰਨ- ਧੰਨਵਾਦ ਕਰਦੇ ਹਾਂ ਜੀ।
ਇਹ ਦੋ ਬੱਚੇ ਨੇ ਜੀ, ਇੱਕ ਦਾ ਨਾਮ ਖੁਸ਼ਪ੍ਰੀਤ ਸਿੰਘ ਹੈ, ਬਾਰਾਂ ਸਾਲ ਦੀ ਉਮਰ ਹੈ, ਤੇ ਇੱਕ ਲਵਪ੍ਰੀਤ ਸਿੰਘ ਹੈ, ਗਿਆਰਾਂ ਸਾਲ ਦੀ ਉਮਰ ਹੈ। ਇਹ ਲੇਬਰ ਕਲਾਸ ਵਾਲਿਆਂ ਦੇ ਬੱਚੇ ਨੇ ਜਿਹੜੇ ਲੌਂਗੋਵਾਲ ਸੱਤਵੀਂ ਕਲਾਸ ਦੇ ਵਿੱਚ ਪੜ੍ਹਦੇ ਸੀ। ਜੈਪੱਤੀ ਹੈ ਉੱਥੇ, ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਸਟੂਡੈਂਟ ਨੇ। ਸਕੂਲ ਤੋਂ ਲੇਟ ਹੋ ਗਏ ਤੇ ਲੇਟ ਹੋਣ ਕਾਰਨ ਘਬਰਾ ਕੇ ਉੱਥੋਂ ਪਹਿਲਾਂ ਤਾਂ ਸੁਨਾਮ ਆ ਗਏ ਕਿਸੇ ਤੋਂ ਲਿਫਟ ਲੈ ਕੇ, ਤੇ ਉਸ ਤੋਂ ਬਾਅਦ ਇਹ ਲਹਿਰੇ ਵਾਲੀ ਬੱਸ ਚੜ੍ਹ ਆਏ। ਇੱਥੇ ਜਦੋਂ ਇਹਨਾਂ ਦਾ ਪਤਾ ਲੱਗਿਆ, ਇਹਨਾਂ ਦੇ ਦੇਖ ਕੇ ਲੱਗਿਆ ਵੀ ਇਹ ਬੱਚੇ ਕਿਤੇ ਬਾਹਰੋਂ ਆਏ ਨੇ, ਤਾਂ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਨੂੰ ਪੁੱਛਿਆ ਬੱਸ ਸਟੈਂਡ ਤੇ, ਤੇ ਇਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕੇ। ਫਿਰ ਬਾਅਦ ਦੇ ਵਿੱਚ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਕਿ ਇਹ ਬੱਚੇ ਹਨ ਜਿਹੜੇ ਆਪਣੇ ਘਰੋਂ ਸਕੂਲੋਂ ਡਰਦੇ ਮਾਰੇ ਭੱਜ ਕੇ ਆ ਗਏ। ਮਾਂ-ਬਾਪ ਇਹਨਾਂ ਦੇ ਲੱਭਦੇ ਫਿਰ ਰਹੇ ਸੀ, ਸਵੇਰ ਦੇ ਲੱਭ ਨਹੀਂ ਰਹੇ ਸੀ ਜੀ, ਬੜੇ ਪਰੇਸ਼ਾਨ ਸੀ। ਫਿਰ ਅਸੀਂ ਉਹਨਾਂ ਨੂੰ ਸੰਪਰਕ ਕੀਤਾ, ਉਹਨਾਂ ਨੂੰ ਬੁਲਾਇਆ, ਬੁਲਾ ਕੇ ਕਾਉਂਸਲਿੰਗ ਕਰਕੇ ਹੁਣ ਅਸੀਂ ਇਹਨਾਂ ਬੱਚਿਆਂ ਨੂੰ ਉਹਨਾਂ ਦੇ ਮਾਤਾ-ਪਿਤਾ ਦੇ ਨਾਲ ਵਾਪਸ ਭੇਜ ਰਹੇ ਹਾਂ।
ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚੇ ਅੱਜ ਕੱਲ੍ਹ ਇੱਦਾਂ ਭੱਜ ਜਾਂਦੇ ਆ ਜਾਂ ਜਿਵੇਂ ਭਿਖਾਰੀਆਂ ਦਾ ਅੱਜ ਕੱਲ੍ਹ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦੇ?
ਇਹ ਬੜੀ ਵਿਡੰਬਨਾ ਦੀ ਗੱਲ ਹੈ ਜੀ ਕਿ ਸਾਡੇ ਜਿਹੜੇ ਬੱਚੇ ਹੈ ਜਰਾ ਕੁ ਵੀ ਪ੍ਰੈਸ਼ਰ ਨਹੀਂ ਝੱਲਦੇ। ਮਾਂ-ਬਾਪ ਨੂੰ ਚਾਹੀਦਾ ਕਿ ਬੱਚਿਆਂ ਨੂੰ ਯੋਗ ਸੇਧਾਂ ਨੇ ਜਿਹੜੀਆਂ ਉਹ ਜ਼ਰੂਰ ਦੇਣ। ਪੜ੍ਹਾਈ ਹੈ ਜਿਹੜੀ ਉਹ ਹਊਆ ਬਣਾ ਕੇ ਨਾ ਪੇਸ਼ ਕੀਤੀ ਜਾਵੇ। ਪੜ੍ਹਾਈ ਹੈ ਜਿਹੜੀ ਉਹ ਬੱਚੇ ਨੂੰ ਲਗਨ ਦੇ ਨਾਲ, ਬੱਚੇ ਨਾਲ ਪੜ੍ਹਾਈ ਦਾ ਪਿਆਰ ਪਾ ਕੇ ਉਸ ਤਰੀਕੇ ਨਾਲ ਉਹਨੂੰ ਪੜ੍ਹਾਇਆ ਜਾਵੇ, ਤਾਂ ਕਿ ਬੱਚੇ ਨੇ ਜਿਹੜੇ ਪੜ੍ਹਾਈ ਤੋਂ ਡਰ ਕੇ ਇਸ ਤਰੀਕੇ ਦੇ ਜਿਹੜੇ ਵਰਤਾਰੇ ਆ ਉਹ ਨਾ ਕਰਨ।